ਤੇ ਲੋ ਜੀ ਮਿੱਤਰੋ ਬਾਈ, ਜਿਵੇਂ ਆਪਾਂ ਅੱਜ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਰੋਟਾਵੇਟਰ ਆਉਣੇ ਨੇ ਗੁਰਬਾਜ਼ ਦੇ, ਤੇ ਰੋਟਾਵੇਟਰ ਪਹੁੰਚ ਗਏ ਬਾਈ ਆਪਣੇ। ਠੀਕ ਹੈ ਜੀ, ਅੱਠ ਫੁੱਟੇ, ਸੱਤ ਫੁੱਟੇ ਤੇ ਤਾਰੇ ਇੱਧਰ ਨੇ ਬਾਈ, ਬਾਈ ਨਾਲ ਵੱਲ ਆਪਾਂ ਨੇ। ਲੈ ਜੀ, ਅੱਠ ਫੁੱਟ ਆਪਣਾ ਟੌਪ ਵਾਲਾ ਮਾਡਲ ਕਰੋ ਜੀ ਚੈੱਕ।
ਟਾਇਰ ਪਾਸੇ ਰੱਖੀ ਜਾਂਦੇ ਟਾਇਰ।
ਸਾਰਾ ਸਮਾਨ ਆਇਆ ਬਾਈ ਨਾਲ, ਕਿੱਟਾਂ, ਸ਼ਾਫਟਾਂ। ਠੀਕ ਹੈ ਜੀ, ਪੂਰੇ ਪੈਕ ਸ਼ੈਕ ਹੋ ਕੇ ਆਏ ਹਨ। ਲੈ ਜੀ, ਐਚ ਡੀ ਸੀਰੀਜ਼ ਵਾਲੀ ਘੋੜੀ ਆ। ਠੀਕ ਹੈ ਜੀ, ਆ ਪਿਛਲਾ ਸੱਤ ਫੁੱਟਾ ਮਾਡਲ ਆ, ਇਹ ਸੱਤ ਆ, ਇਹ ਇਹ ਦੋਨੇ ਅੱਠ ਅੱਠ ਮਾਡਲ ਨੇ, ਅੱਠ ਫੁੱਟ। ਠੀਕ ਹੈ ਜੀ,
ਲੋਟ ਲਾ ਪੁੱਤ, ਹੋਰ ਕਰ ਪਿੱਛੇ।
ਬਾਕੀ ਮਾਮੇ ਨੇ ਲੱਗੇ ਹੋਏ ਆ।
ਉਹ ਦੂਏ ਪਾਸੇ ਲਾ, ਦੂਏ ਪਾਸੇ। ਅੱਛਾ, ਬਾਡਾ ਜਾ ਅੰਦਰ ਕਰ ਪੁੱਤ।
ਬਸ ਬਸ, ਹੋਰ ਮਾਮਾ ਜੀ?
ਚੱਲ ਠੀਕ ਆ ਪੁੱਤ, ਵਧਾਈਆਂ ਹੋ ਗਈਆਂ ਅੱਜ।
ਠੀਕ ਹੈ ਜੀ, ਹੋ ਗਿਆ ਵਧਾਈਆਂ ਅੱਜ।
ਉਪਰਾਲਾ ਤੇਰਾ ਹੀ ਆ ਪੁੱਤਰ।
ਹਾਂਜੀ ਹਾਂਜੀ,
ਅਸੀਂ ਤਾਂ ਕਹਿੰਦੇ ਵੀ ਚੱਲ ਹੁਣ ਲੱਗਣਾ ਜਾ ਕੇ, ਹੁਣ ਤਾਂ ਮੁੰਡਾ ਖੁੰਡਾ ਕੰਮ ਕਰੀ ਜਾਣਾ ਵਧੀਆ ਹਨਾ,
ਹਾਂ ਕੋਈ ਗੱਲ ਨਹੀਂ ਜੀ, ਕੰਮ ਤਾਂ ਕੋਈ ਵੀ ਆ ਜੀ, ਕਰੇ ਤੇ ਹੀ ਆ, ਹਨਾ ਜੀ।
ਕਰੇ ਤੇ ਹੀ ਹੁੰਦਾ। ਸਹੀ ਗੱਲ ਹੈ,
ਵੈਸੇ ਸੋਚਦੇ ਆਪਾਂ ਕੱਦੇ ਆ।
ਕੋਈ ਵੀ ਕੰਮ ਕਰਨ ਤੋਂ ਪਹਿਲਾਂ ਹੀ ਔਖਾ ਲੱਗਦਾ।
ਹਾਂਜੀ ਹਾਂ, ਨਹੀਂ ਜੱਦੀ ਆਪਾਂ ਮਤਲਬ ਕਿ ਏਜੰਸੀ ਕਰੀ ਜੱਦੀ ਉਹ ਸਲਾਹ ਏ, ਚਾਰ ਸਾਲ ਹੀ ਹੋ ਗਏ ਪਹਿਲਾਂ ਇੱਕ ਦੋ ਵਾਰ।
ਚਾਰ ਸਾਲ ਹੋ ਗਏ ਸਲਾਹ ਕਰਦੇ ਨੂੰ। ਚਲੋ, ਪਰ ਮਹਾਰਾਜ ਦੀ ਕਿਰਪਾ, ਜਿਹੜਾ ਕੰਮ ਜ਼ਿਆਦਾ ਹੋਣਾ ਜਿਵੇਂ ਹੋਣਾ ਮਹਾਰਾਜ ਦੀ ਮਰਜ਼ੀ ਨਾਲ ਉਸ ਤਰ੍ਹਾਂ ਹੀ ਹੋਣਾ, ਕਿ ਨਹੀਂ?
ਹਾਂਜੀ ਠੀਕ ਹੈ ਜੀ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ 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 ਜੀ।
ਬਾਕੀ ਵਾਧੇ ਘਾਟੇ ਦੀਆਂ ਬਾਅਦ ਦੀਆਂ ਗੱਲਾਂ, ਤੇ ਆਪਣਾ ਫਰਜ਼ ਬਣਦਾ ਹਿੰਮਤ ਕਰਨ ਦਾ।
ਹਾਂਜੀ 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 ਹਾਂ ਬਾਈ,
ਹਾਂ, ਤੇ ਬਾਕੀ ਤੁਹਾਡੀ ਉਮਰ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ ਪੁੱਤਰ।
ਬਿਲਕੁਲ ਜੀ।
ਹਾਂ ਠੀਕ ਹੈ।
ਬਾਕੀ ਆਨੇ ਆਪਾਂ ਨੇ ਚਾਰ ਪੀਸ ਮੰਗਾਏ ਆ, ਬਾਕੀ ਜਿਵੇਂ ਆਪਾਂ ਨੂੰ ਮਿਲਿਆ ਰਿਸਪੌਂਸ, ਜਿੱਦਾਂ ਦਾ ਆਪਾਂ ਨੂੰ ਹੋਇਆ, ਆਪਾਂ ਬਾਕੀ ਉਹਦੇ ਹਿਸਾਬ ਨਾਲ ਆਈ ਜਾਣੇ, ਹਨਾ ਜੀ।
ਹਾਂ, ਬਾਕੀ ਸਮਾਨ ਵੀ ਆਈ ਜਾਣਾ। ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਹਾਂਜੀ ਹਾਂ,
ਜਿਵੇਂ ਆਪਣਾ ਟਰੈਕਟਰ ਵਧੀਆ ਇੰਡੋ ਫਾਰਮ ਰੇਟ 'ਚ ਘੱਟ ਹੈ, ਉਹ ਮਤਲਬ ਜ਼ਿਮੀਂਦਾਰ ਦੇ ਹੱਕ 'ਚ ਹੈ।
ਹਾਂਜੀ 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 ਹਾਂਜੀ,
ਉਸ ਤਰ੍ਹਾਂ ਇਹ ਵੀ ਇਹ ਰੇਟ 'ਚ ਘੱਟ, ਕੁਆਲਿਟੀ ਪੂਰੀ ਵਧੀਆ।
ਠੀਕ ਹੈ ਜੀ।
ਆਪਾਂ ਜਾਏ ਉੱਥੇ ਫੈਕਟਰੀ 'ਚ ਤੇ ਉਹ ਦੋਨੇ ਕੰਮ ਸੈੱਟ ਨੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ,
ਅੱਸੀ ਪਚਾਸੀ ਹਜ਼ਾਰ ਨੂੰ ਨੱਬੇ ਹਜ਼ਾਰ ਨੂੰ ਪੁਰਾਣਾ ਰੋਟਾਵੇਟਰ ਮਿਲਦਾ ਜੇ ਕਿਸੇ ਨੇ ਵਧੀਆ ਲੈਣਾ।
ਮਿਲ ਜਾਂਦਾ। ਹਾਂ ਹਾਂਜੀ ਹਾਂਜੀ,
ਥੋੜ੍ਹੇ ਬਹੁਤ ਪੈਸੇ ਹੋਰ ਪੈਣਗੇ, ਨਵਾਂ ਮਿਲ ਜਾਣਾ, ਤਾਂ ਨਵਾਂ ਨਵਾਂ ਹੀ ਹੈ ਫਿਰ।
ਬਿਲਕੁਲ ਜੀ। ਹਾਂਜੀ ਹਾਂਜੀ,
ਤੇ ਗਰੰਟੀ ਵਾਰੰਟੀ ਦੇਣੀ ਆਪਾਂ ਨੇ, ਕੱਲਾ ਕੱਲਾ ਬੈਰਿੰਗ ਪੱਤੀ ਸਭ ਕੁਛ ਨਵਾਂ, ਉਹ ਫਿਰ ਨਵੀਂ ਚੀਜ਼ ਤਾਂ ਨਵੀਂ ਹੋਵੇ।
ਸਹੀ ਗੱਲ ਹੈ ਜੀ, ਸਾਰਾ ਕੁਝ ਸਹੀ ਗੱਲ ਹੈ ਜੀ। ਬਾਕੀ ਸਮਾਨ ਬਾਈ ਸਾਰਾ ਉਵੇਂ ਦੇ ਨਾਲ ਡਬਲ ਡਿਸਕ ਹੈ ਦੋਨੇ ਸਾਈਡ। ਇਹ ਜਾਣੀ ਕਿ ਆਪਾਂ ਨੇ ਸਾਰਾ ਹੀ ਟੌਪ ਹੀ ਮਾਡਲ ਮੰਗਾਏ ਆ, ਟੌਪ ਹੀ ਮੰਗਾਏ ਆ ਆਪਾਂ ਨੇ।
ਟੌਪ ਮਾਡਲ, ਟੌਪ ਮਾਡਲ ਗਾਹਕ ਵੀ ਟੌਪ ਹੀ ਪਸੰਦ ਕਰਦਾ,
ਜਿੱਦਾਂ ਫਿਰ ਦੋ ਤਿੰਨ ਕੈਟਾਗਰੀ 'ਚ ਬੰਦਾ ਵੀ ਲੈਣ ਨਾਲ ਜਾਂਦਾ ਆਪ।
ਉਹਦੇ ਨਾਲ ਰੇਟ ਦਾ ਫਰਕ ਨਹੀਂ ਹੁੰਦਾ, ਟੌਪ ਤੋਂ ਟੌਪ ਹੀ ਹੁੰਦਾ, ਟੌਪ ਹੀ ਲੈਣਾ ਹੁੰਦਾ ਹਰੇਕ ਬੰਦੇ ਨੇ, ਉਹ ਠੀਕ ਰਹੋ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਹਾਂਜੀ ਠੀਕ,
ਤੇ ਬਾਕੀ ਆਪਾਂ ਕੱਲ੍ਹ ਨੂੰ ਬਣਾਵਾਂਗੇ ਜੋ ਵੀ ਗੱਲਬਾਤ ਆ, ਕੱਲ੍ਹ ਨੂੰ ਆਪਾਂ ਉੱਧਰ ਲਾਉਂਗੇ ਬਾਈ ਚੱਕ ਕੇ।
ਹਾਂ ਸਹੀ ਗੱਲ ਹੈ।
ਤੇ ਬਾਕੀ ਬਾਈ ਬਾਈ ਨੇ ਵੀ ਆਪਣੇ ਨਾਲੇ ਆ।
ਸ਼ਕਤੀਮਾਨ ਵਾਲੇ ਮਿੱਤਰ ਨੇ ਆਪਣੇ ਵੀਰੋ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ, ਬਹੁਤ ਬਿਲਕੁਲ।
ਇਹਨਾਂ ਨੇ ਸਾਡੇ ਨਾਲ ਵੱਧ ਚਾਅ ਮਨਾਇਆ।
ਹਾਂਜੀ ਹਾਂ, ਹਾਂਜੀ ਹਾਂਜੀ ਬਿਲਕੁਲ।
ਹਾਂ, ਕੋਈ ਮਤਲਬ ਐਨ ਖੁਸ਼ ਨੇ ਪੂਰੇ, ਕਹਿੰਦੇ ਵੀਰੇ ਵੀ ਵਧੀਆ ਕਰਿਆ। ਬਾਕੀ ਕੁਦਰਤੀ ਗੱਲ ਹੈ, ਜੇ ਜਿਹੜੀ ਮਾਰਕੀਟ 'ਚ ਸਮਾਨ ਵੱਧ ਮਿਲਦਾ ਉੱਥੇ ਗਾਹਕ ਆਟੋਮੈਟਿਕਲੀ ਜ਼ਿਆਦਾ ਆ ਜਾਂਦਾ।
ਹਾਂਜੀ, ਜਾਂਦਾ ਜਾਂਦਾ, ਸਹੀ ਗੱਲ ਹੈ ਜੀ। ਹਾਂਜੀ
ਹੁਣ ਆਪਣੀਆਂ ਏਜੰਸੀਆਂ ਬਰਾਬਰੋਂ ਬਰਾਬਰ ਹੀ ਨੇ, ਕਿਸੇ ਨੂੰ ਕੋਈ ਫਰਕ ਨਹੀਂ ਕਿਸੇ ਦਾ।
ਬਿਲਕੁਲ ਜੀ। ਹੁਣ ਆਪਣੇ ਪੰਜ ਏਜੰਸੀਆਂ ਹੋ ਗਈਆਂ ਤਕਰੀਬਨ, ਜਿਹਨੇ ਉਵੇਂ ਜਿਹੜੀ ਚੀਜ਼ ਲੈਣੀ ਉਹੀ ਲੈਣੀ ਆ, ਹਨਾ ਜੀ।
ਹਾਂ, ਕੋਈ ਕਿਸੇ ਨੂੰ ਕੋਈ ਫਰਕ ਨਹੀਂ ਹੈ, ਉਹੀ ਲੈਣਾ। ਸਹੀ ਗੱਲ ਹੈ,
ਜਿਹਨੇ ਮਤਲਬ ਕਿ ਜਿਹਨੇ ਸ਼ਕਤੀਮਾਨ ਲੈਣਾ ਉਹਨੇ ਸ਼ਕਤੀਮਾਨ ਲੈਣਾ।
ਸ਼ਕਤੀਮਾਨ ਨੇ ਲੈਣਾ, ਉਹਨੇ ਗੁਰਬਾਜ਼ ਦਾ ਰੇਟ ਵੀ ਨਹੀਂ ਪੁੱਛਣਾ।
ਹਾਂਜੀ ਬਿਲਕੁਲ ਜੀ, ਬਿਲਕੁਲ
ਜਿਹਨੇ ਗੁਰਬਾਜ਼ ਲੈਣਾ ਉਹਨੇ ਸ਼ਕਤੀਮਾਨ ਵੱਲ ਜਾਣਾ ਹੀ ਨਹੀਂ।
ਸਹੀ ਗੱਲ ਹੈ ਜੀ।
ਹਾਂ, ਇਹ ਨਹੀਂ ਚੱਕਰ ਹੈਗਾ।
ਠੀਕ ਹੈ ਜੀ, ਚਲੋ ਠੀਕ ਆ ਮਾਮਾ ਜੀ, ਧੰਨਵਾਦ।
ਹਾਂ ਠੀਕ ਹੈ ਪੁੱਤ, ਠੀਕ ਹੈ, ਵਧਾਈਆਂ।
ਬਾਕੀ ਕਰਨਵੀਰ ਭਾਈ ਤੇ ਉਹ ਟਰੈਕਟਰ ਵੀ ਆਪਣਾ ਹੀ ਹੈ ਜੀ ਆਹ?
ਟਰੈਕਟਰ ਆਪਣਾ ਮੈਸੀ, ਮੈਸੀ ਨੌ ਹਜ਼ਾਰ।
ਮੈਸੀ, ਠੀਕ ਹੈ ਜੀ। ਇਹਦੀ ਮਾਮਾ ਜੀ ਵੀਡੀਓ ਆ ਨਾ ਅੱਜ ਆਪਾਂ ਥੋੜਾ ਜਿਹਾ ਦੱਸ ਦਨੇ, ਕੱਲ ਨੂੰ ਪਾਉਂਗੇ।
ਬਾਕੀ ਕੱਲ ਨੂੰ
ਹਾਂ, ਟਰੈਕਟਰ ਆ ਆਈ ਆਪਣੇ ਕੋਲ।
ਇਹ ਪੁੱਤ ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਮਾਡਲ ਇਹ ਸੋਲਾਂ ਹੈ, ਨਹੀਂ ਕੰਡੀਸ਼ਨ ਇਹਦੀ ਬਾਈ ਮਾਡਲ ਵਰਗੀ,
ਹਾਂਜੀ, ਵੀ ਕਹਣਾ ਵੀ ਮਾਡਲ ਅੱਠ ਨੌ ਸਾਲ ਪੁਰਾਣਾ ਹੋ ਗਿਆ, ਕੰਡੀਸ਼ਨ ਉਵੇਂ ਹੀ ਪਈ ਆ।
ਟਾਇਰ ਨਾਲ ਦੇ ਹੀ ਨੇ।
ਠੀਕ ਹੈ ਜੀ,
ਜਿਹੜੇ ਆਪਾਂ ਤਾਂ ਅੱਸੀ ਕਹਿੰਦੇ, ਗਾਹਕ ਸੱਤਰ ਮੰਨ ਲਵੇ।
ਠੀਕ ਹੈ ਜੀ।
ਇਹ ਮੂਹਰਲੇ ਤਾਂ ਨੱਬੇ ਪੈਸੇ ਹੀ ਹੋਣਗੇ ਨਾਲ।
ਹਾਂਜੀ ਹਾਂ, ਮੁਰਲੇ ਜੀ।
ਗਿਆਰਾਂ ਸੌ ਘੰਟੇ ਲਗਭਗ ਚੱਲਿਆ ਮੇਰੇ ਖਿਆਲ।
ਕਲੱਚ ਵੀ ਸੀਲਡ ਆ ਟਰੈਕਟਰ ਦਾ।
ਕਲੱਚ ਸੀਲ ਦਾ ਸੈਲਫ ਹੀ ਨਹੀਂ ਖੋਲੀ ਹਾਲੇ ਤੱਕ।
ਹਾਂਜੀ ਬਿਲਕੁਲ ਜੀ, ਬਿਲਕੁਲ।
ਹਮੇਸ਼ਾ ਦਾ ਜਿਵੇਂ ਬਾਈ ਮਾਡਲ ਹੁੰਦਾ ਉਹ ਹੁੰਦੀ ਹੈ, ਐਨ ਪੂਰਾ ਵਧੀਆ।
ਹਾਂਜੀ, ਪੂਰਾ ਘੈਂਟ ਆ ਬਾਈ ਟਰੈਕਟਰ।
ਜਿਹੜੇ ਵੀਰ ਨੇ ਲੈਣਾ, ਪਾਵਰ ਵੱਡੀ, ਟਰੈਕਟਰ ਵਧੀਆ, ਰੇਟ ਜਾਇਜ਼, ਦੋਨੇ ਕੰਮ ਟਰੈਕਟਰ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਾਈ ਦੀ ਪੂਰੀ ਵੀਡੀਓ ਆਪਾਂ ਤੁਹਾਨੂੰ ਕੱਲ ਨੂੰ ਆ, ਕਿਉਂਕਿ ਅੱਜ ਵੀਡੀਓ ਪਹਿਲਾਂ ਹੀ ਲੰਬੀ ਬਣ ਗਈ। ਤੇ ਬਾਕੀ ਬਾਈ ਰੱਖ ਲਈਏ ਸਮਾਨ ਸਮੂਨ, ਟਾਈਮ ਹੋ ਗਿਆ, ਸਾਰੇ ਹੀ ਲੰਘ ਗਏ, ਅੱਜ ਅਸੀਂ ਉਹ ਰਹਿ ਗਏ ਲਾਉਣ ਨੂੰ। ਸਮਾਨ ਖਾਸਾ ਪਿਆ ਹਜੇ। ਤੇ ਮਾਮੇ ਦਾ ਮੁੰਡਾ ਵੀ ਔਖਾ ਜਿਹਾ ਹੁੰਦਾ ਵੀ ਆਪ ਵੀਡੀਓ ਬਣਾ ਰਿਹਾ, ਸਾਨੂੰ ਸਮਾਨ ਚੱਕਣ ਲਾਇਆ ਹੋਇਆ। ਠੀਕ ਹੈ, ਇਹ ਹੈ ਵੀ ਸੱਚਾ ਮਾਮੇ ਨੇ ਦੂਰ ਜਾਣਾ ਮੁੰਡੇ ਨੇ।
ਮਾਮੇ ਦਾ ਮੁੰਡਾ ਕਹਿਣਾ ਨਹੀਂ ਕੁਛ ਇੱਕ ਆਪਾਂ ਨੇ।
ਹਾਂਜੀ ਹਾਂ, ਬਸ ਇਹ ਚਲੋ ਬਹੁਤ ਸਾਊ ਹੈ ਜੀ।
ਮੁੰਡਾ ਸਾਊ ਬੀਬਾ ਬਹੁਤ ਹੈ, ਬਹੁਤਾ ਬੀਬਾ ਮੁੰਡਾ, ਤੇ ਕਾਲੇ ਬਾਈ ਨਾਲ ਵੱਧ ਸਾਊ ਹੈ।
ਬਿਲਕੁਲ ਜੀ, ਬਿਲਕੁਲ। ਇਹਨਾਂ ਦਾ ਹੀ ਹੌਸਲਾ ਹੋਇਆ ਇਹਨਾਂ ਨਾਲੇ।
ਹਾਂ ਹਾਂ
ਇਹਨਾਂ ਨੂੰ ਪੁੱਛਿਆ ਵੀ ਤੁਸੀਂ ਬਾਈ ਨਾਲ ਆ ਵੀ ਤਾਂ ਕੰਮ ਹੋਣਾ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਜੀ ਇਹ, ਆਪਾਂ ਦੇ ਤਾਂ ਟਰੈਕਟਰ ਨਹੀਂ ਸਾਂਭ ਹੁੰਦੇ।
ਸਹੀ ਗੱਲ ਹੈ। ਨਾ ਨਾ ਇਕੱਲਾ ਤਾਂ ਆਇਆ ਨਹੀਂ, ਇਕੱਲਾ ਤਾਂ ਪਤਾ ਘਰੇ ਦਾ ਕੋਈ ਹੂੰ ਨਹੀਂ ਸਾਂਭ ਹੁੰਦੇ, ਉਹੀ ਫੋਨ ਬਹੁਤ ਹੋ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸਹੀ ਗੱਲ, ਠੀਕ ਹੈ।
ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਤੇ ਬਾਕੀ ਆਪਾਂ ਕੱਲ੍ਹ ਨੂੰ ਉੱਧਰ ਲਾਵਾਂਗੇ ਬਾਈ ਚੱਕ ਕੇ, ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।